ਕਿੰਨੇ ਜਣੇ ਅੰਦਰ?
ਨਾਕਾ ਨਹੀਂ ਜੀ ਇਹ।
Sorry sir. Sir, ਕੈਮਰੇ।
ਹਾਂਜੀ, ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ। ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ 6 ਮਹੀਨੇ ਪਹਿਲਾਂ ਆਇਆ। goldy brar ਦੇ ਨਾਲ lawrence bishnoi, mainly goldy brar ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਵਿੱਚੋਂ ਵੀ ਸੀਗਾ। 6 ਪਲੱਸ ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀਗੀ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀਗੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤਾਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ, ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਖੇਤ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ ਹੈ।
ਤੇ ਸਰ,
ਨਹੀਂ, ਇਹਨਾਂ ਦਾ ਨਾਮ ਕੀ ਹੈ? ਕਪੂਰਥਲੇ ਵਾਲਾ ਕੌਣ ਹੈ ਤੇ ਬਲਜਿੰਦਰ ਕਿੱਥੇ ਦਾ?
ਇੱਕ ਤਾਂ ਬਲਜਿੰਦਰ ਹੈ ਜੀ, ਬਲਰਾਜ, ਇਹ ਕਪੂਰਥਲੇ ਦਾ, ਤੇ ਦੂਜਾ
ਬਲਰਾਜ ਕਿੱਥੇ ਦਾ?
ਪਵਨ।
ਪਵਨ, ਇਹ ਜੰਡਿਆਲਾ ਦਾ।
ਕਿਹੜੇ ਗੈਂਗ ਦੇ ਸਰ?
ਇਹ goldy brar ਦੇ ਨਾਲ ਦੇ ਸੀਗੇ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ ਬਰਾਮਦ,
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਸਰ?
ਟੋਟਲ 16-17 ਚੱਲੀ ਹੋਣਾ ਇਹ ਤਾਂ।
Jalandhar 'ਚ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਨਹੀਂ?
ਨਹੀਂ, ਲੇਟੈਸਟ ਨਹੀਂ ਕੀਤਾ।
ਤੇ ਪੁਲਿਸ ਦੇ ਜਵਾਨ ਕੋਈ ਰੋਲ?
ਨਹੀਂ ਜੀ,
ਇਸ ਇਲਾਕੇ 'ਚ ਕੀ ਕਰਨ ਆਏ ਸੀ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ ਸੀ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ?
ਉਹ ਹੋ ਸਕਦਾ ਹੈ, ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਜਿਹਦੇ ਗੋਲੀ ਲੱਗੀ ਉਹਦੇ ਕਿੱਥੇ
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ?
ਨਹੀਂ, ਪੁਲਿਸ ਵਾਲੇ ਇੰਜਰਡ ਨਹੀਂ
ਗੋਲੀ ਕਿੱਥੇ ਲੱਗੀ ਦੋਸ਼ੀ ਦੇ?
ਹੋਏ। ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ, ਇੱਕ ਘੁੱਟਣੇ ਤੇ ਲੱਗੀ ਹੈ।
ਦੋਨਾਂ ਦੇ ਲੱਗੀਆਂ?
ਗੁੱਟੇ ਤੇ ਗੱਡੀ ਕਿਹੜੀ ਸੀਗੀ ਸਰ ਇਹਨਾਂ ਕੋਲ?
i20 ਸੀਗੀ ਜੀ।
ਦੋਨਾਂ ਦੇ?
ਨਾ, ਇੱਕ ਤੇ, ਹਾਂਜੀ,
ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ ਦਾ?
ਇੱਕ ਦੇ ਲੱਗੀ।
ਕੋਈ 2 ਕਿਲੋਮੀਟਰ ਪਹਿਲਾਂ,
ਤੇ ਕਿੰਨੇ ਕੁ ਵਜੇ ਆਪਣਾ ਚੇਸ ਸ਼ੁਰੂ ਕੀਤਾ ਜੀ?
2 ਕਿਲੋਮੀਟਰ।
ਕਿੰਨੇ ਕੁ ਵਜੇ?
ਕੋਈ 2 ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ ਜੀ?
6 ਪਲੱਸ ਹੈ ਫਿਲਹਾਲ ਤਾਂ, 6 ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ, ਹੋਰ ਹੋਣਗੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਤਿੰਨਾਂ ਤੇ ਪਰਚੇ ਹੈ ਜੀ?
ਹਾਂ, ਤਿੰਨਾਂ ਤੇ ਪਰਚੇ।
ਹੁਣ ਬੰਦੇ ਟੋਟਲ ਕਿੰਨੇ ਅਰੈਸਟ?
ਟੋਟਲ ਦੋ ਬੰਦੇ ਅਰੈਸਟ ਹੈ। ਇਹਨਾਂ ਦਾ ਇੱਕ ਸਾਥੀ ਹੈ, ਉਹ ਵੀ ਇਹਨਾਂ ਦੇ ਨਾਲ ਹੀ ਸੀਗਾ, ਅੱਜ ਨਹੀਂ ਨਾਲ ਸੀਗਾ ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ। ਉਹ ਲੱਗ ਜਾਊਗਾ ਸਾਨੂੰ ਪਤਾ, ਲੱਗਿਆ ਪਤਾ ਉਹ, that is matter of investigation.
ਇੱਥੇ ਕਿਹਦੇ ਘਰ ਰਹਿ ਰਹੇ ਸੀ?